ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਸਿਰ ਰਾਗ ਮਹੱਲਾ ਚੌਥਾ। ਗੁਣ ਗਾਵਾਂ ਗੁਣ ਵਿਥਰਾ, ਗੁਣ ਬੋਲੀ ਮੇਰੀ ਮਾਏ। ਗੁਰਮੁਖ ਸੱਜਣ ਗੁਣਕਾਰੀਆਂ, ਮਿਲ ਸੱਜਣ ਹਰ ਗੁਣ ਗਾਏ। ਹੀਰੇ ਹੀਰ ਮਿਲ ਬੇਦਿਆ, ਰੰਗ ਚਲੂਲੇ ਨਾਏ। ਮੇਰੇ ਗੋਬਿੰਦਾ ਗੁਣ ਗਾਵਾਂ ਤ੍ਰਿਪਤ ਮਨ ਹੋਏ। ਅੰਤਰ ਪਿਆਸ ਹਰ ਨਾਮ ਕੀ, ਗੁਰ ਤਿਸ ਮਿਲਾਵੇ ਸੋਏ ਰਹਾਉ। ਮਨ ਰਗੋ ਵਡ ਭਾਗਿਓ, ਗੁਰ ਤੁਠਾ ਕਰੇ ਪਸਾਓ। ਗੁਰੂ ਨਾਮ ਦ੍ਰਿੜਾਏ ਰੰਗ ਸਿਉ, ਹਉ ਸਤਿਗੁਰ ਕੇ ਬਲ ਜਾਉ। ਬਿਨ ਸਤਿਗੁਰ ਹਰ ਨਾਮ ਨ ਲੱਭਈ, ਲਖ ਕੋਟੀ ਕਰਮ ਕਮਾਓ। ਬਿਨ ਭਾਗਾਂ ਸਤਿਗੁਰੂ ਨਾ ਮਿਲੇ, ਕਰ ਬੈਠਿਆਂ ਨਿਕਟ ਨਿਤ ਪਾਸ। ਅੰਤਰ ਅਗਿਆਨ ਦੁਖ ਭਰਮ ਹੈ, ਵਿੱਚ ਪੜਦਾ ਦੂਰ ਪਿਆਸ। ਬਿਨ ਸਤਿਗੁਰ ਭੇਟੇ ਕੰਚਨ ਨਾ ਥੀਏ, ਮਨਮੁਖ ਲੋਭ ਬੂਢਾ ਬੇੜੀ ਪਾਸ। ਸਤਿਗੁਰ ਬੋਧ ਹਰ ਨਾਮ ਹੈ, ਕਿਦ ਬਿਦ ਚੜਿਆ ਜਾਏ। ਸਤਿਗੁਰ ਕੇ ਭਾਣੇ ਜੋ ਚਲੇ, ਵਿੱਚ ਬੋਹਤ ਬੈਠਾ ਆਏ। ਧੰਨ ਧੰਨ ਵਡ ਭਾਗੀ ਨਾਨਕਾ, ਜਿਨਾ ਸਤਿਗੁਰ ਲੈ ਮਿਲਾਏ। ਸਤਿਗੁਰ ਕੇ ਭਾਣੇ ਜੋ ਚਲੇ, ਵਿੱਚ ਬੋਹਿਥ ਬੈਠਾ ਆਏ। ਧੰਨ ਧੰਨ ਵਡ ਭਾਗੀ ਨਾਨਕਾ, ਜਿਨਾ ਸਤਿਗੁਰ ਲੈ ਮਿਲਾਏ। ਗੁਰੂ ਜੀ ਕਹਿੰਦੇ ਹਨ ਕਿ ਮੇਰੀ ਮਾਂ, ਮੇਰੀ ਤੀਬਰ ਇੱਛਾ ਹੈ ਕਿ ਮੈਂ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰਾਂ ਅਤੇ ਉਹਨਾਂ ਗੁਣਾਂ ਨੂੰ ਵਿਸਤਾਰਾਂ ਅਤੇ ਗੁਣਾਂ ਨੂੰ ਹੀ ਬੋਲਾਂ। ਭਾਵ ਉਸ ਪਰਮਾਤਮਾ ਦੀ ਮੈਂ ਹਰ ਤਰ੍ਹਾਂ ਦੇ ਗਾਣ ਗਾ ਕੇ ਉਸ ਦੀ ਉਸਤਤ ਕਰਾਂ। ਫਿਰ ਕਹਿੰਦੇ ਹਨ ਕਿ ਜੇ ਕੋਈ ਗੁਰਮੁਖ ਸੱਜਣ ਗੁਣਕਾਰੀ ਅਤੇ ਪਰਉਪਕਾਰੀ ਹੋਵੇ ਤਾਂ ਅਜਿਹੇ ਸੱਜਣ ਨੂੰ ਮਿਲ ਕੇ ਮੈਂ ਉਸ ਹਰ ਪ੍ਰਭੂ ਦੇ ਗੁਣਾਂ ਦਾ ਗਾਇਨ ਕਰਾਂ। ਫਿਰ ਗੁਰੂ ਜੀ ਕਹਿੰਦੇ ਹਨ ਕਿ ਜਿਸ ਤਰ੍ਹਾਂ ਹੀਰਾ ਹੀਰੇ ਨੂੰ ਮਿਲ ਕੇ ਵਿੰਨ੍ਹ ਦਿੰਦਾ ਹੈ, ਉਸੇ ਤਰ੍ਹਾਂ ਹੀ ਸੱਜਣ ਪੁਰਸ਼ ਨੂੰ ਮਿਲ ਕੇ ਜਗਿਆਸੂ ਦਾ ਮਨ ਹਰ ਭਗਤੀ ਵਿੱਚ ਲੱਗ ਜਾਂਦਾ ਹੈ।
ਅਤੇ ਨਾਮ ਦਾ ਗੂੜ੍ਹਾ ਰੰਗ ਲਾਲ ਚੜ੍ਹ ਜਾਂਦਾ ਹੈ। ਫਿਰ ਗੁਰੂ ਜੀ ਕਹਿੰਦੇ ਹਨ ਕਿ ਹੇ ਮੇਰੇ ਗੋਬਿੰਦ, ਤੇਰੇ ਗੁਣ ਗਾਉਣ ਨਾਲ ਮੇਰਾ ਮਨ ਤ੍ਰਿਪਤ ਹੁੰਦਾ ਹੈ ਅਤੇ ਮੇਰੇ ਹਿਰਦੇ ਦੇ ਅੰਦਰ ਹਰ ਨਾਮ ਦੀ ਪਿਆਸ ਹੈ। ਅਤੇ ਫਿਰ ਗੁਰੂ ਪ੍ਰਸੰਨ ਹੋ ਕੇ ਨਾਮ ਨਾਲ ਮੇਲ ਕਰਾ ਦਿੰਦਾ ਹੈ, ਭਾਵ ਨਾਮ ਦੀ ਪ੍ਰਾਪਤੀ ਕਰਾ ਦਿੰਦਾ ਹੈ। ਫਿਰ ਗੁਰੂ ਜੀ ਕਹਿੰਦੇ ਹਨ ਕਿ ਹੇ ਚੰਗੇ ਭਾਗਾਂ ਵਾਲਿਓ, ਤੁਸੀਂ ਆਪਣੇ ਮਨ ਨੂੰ ਪ੍ਰੇਮ ਰੰਗ ਵਿੱਚ ਰੰਗੋ ਅਤੇ ਫਿਰ ਗੁਰੂ ਖੁਸ਼ ਹੋ ਕੇ ਮਿਹਰ ਕਰ ਦੇਵੇਗਾ। ਮੈਂ ਐਸੇ ਸਤਿਗੁਰ ਤੋਂ ਬਲਿਹਾਰ ਜਾਂਦਾ ਹਾਂ ਜੋ ਫਿਰ ਪ੍ਰੇਮ ਪੂਰਵਕ ਹਿਰਦੇ ਵਿੱਚ ਨਾਮ ਨੂੰ ਦ੍ਰਿੜ ਕਰਾ ਦਿੰਦਾ ਹੈ। ਫਿਰ ਗੁਰੂ ਜੀ ਸਮਝਾ ਰਹੇ ਹਨ ਕਿ ਸਤਿਗੁਰ ਤੋਂ ਬਿਨਾਂ ਹਰ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ, ਭਾਵੇਂ ਲੱਖਾਂ ਕਰੋੜਾਂ ਕਰਮਕਾਂਡ ਕਿਉਂ ਨਾ ਕਰ ਲਈਏ। ਅਤੇ ਫਿਰ ਗੁਰੂ ਜੀ ਕਹਿੰਦੇ ਹਨ ਕਿ ਭਾਗਾਂ ਤੋਂ ਬਿਨਾਂ ਸਤਿਗੁਰ ਨਹੀਂ ਮਿਲਦਾ ਅਤੇ ਸਤਿਗੁਰ ਦੇ ਮੇਲ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ, ਜੋ ਕਿ ਸਾਡੇ ਹਿਰਦੇ ਵਿੱਚ ਬਿਲਕੁਲ ਨੇੜੇ ਬੈਠਾ ਹੈ। ਫਿਰ ਗੁਰੂ ਜੀ ਕਹਿੰਦੇ ਹਨ ਕਿ ਉਸ ਦਾ ਕਾਰਨ ਇਹ ਹੈ ਕਿ ਮਨੁੱਖ ਦੇ ਹਿਰਦੇ ਦੇ ਅੰਦਰ ਹਉਮੈ ਅਤੇ ਅਗਿਆਨਤਾ ਦਾ ਦੁੱਖ ਅਤੇ ਭਰਮ ਦਾ ਪਰਦਾ ਪਿਆ ਹੋਇਆ ਹੈ। ਇਸ ਭਰਮਾਂ ਕਾਰਨ ਮਨੁੱਖ ਅਤੇ ਪ੍ਰਭੂ ਨੂੰ ਇੱਕ ਦੂਜੇ ਤੋਂ ਦੂਰ ਕਰ ਦਿੱਤਾ ਹੈ। ਫਿਰ ਸਮਝਾਉਂਦੇ ਹਨ ਕਿ ਸ਼ਬਦ ਰੂਪ ਸਤਿਗੁਰ ਰੂਪ ਪਾਰਸ ਨੂੰ ਮਿਲੇ ਬਿਨਾਂ ਮਨਮੁਖ ਵਿਅਕਤੀ ਸੋਨਾ ਨਹੀਂ ਹੋ ਸਕਦਾ, ਕਿਉਂਕਿ ਮਨਮੁਖ ਵਿਅਕਤੀ ਅਜਿਹਾ ਲੋਹਾ ਹੈ ਜੋ ਸ਼ਬਦ ਰੂਪ ਸਤਿਗੁਰ ਰੂਪ ਬੇੜੀ ਦੇ ਪਾਸ ਹੁੰਦਿਆਂ ਹੋਇਆਂ ਵੀ ਡੁੱਬ ਜਾਂਦਾ ਹੈ। ਫਿਰ ਗੁਰੂ ਜੀ ਸਵਾਲ ਕਰਦੇ ਹਨ ਕਿ ਸ਼ਬਦ ਰੂਪ ਸਤਿਗੁਰ ਹਰਨਾਮ ਰੂਪ ਜਹਾਜ਼ ਹੈ, ਇਸ ਜਹਾਜ਼ ਵਿੱਚ ਕਿਸ ਢੰਗ ਨਾਲ ਚੜ੍ਹਿਆ ਜਾ ਸਕਦਾ ਹੈ? ਫਿਰ ਗੁਰੂ ਜੀ ਇਸ ਦਾ ਉੱਤਰ ਦਿੰਦੇ ਹਨ ਕਿ ਜੋ ਸਾਧਕ ਭਾਵ ਗੁਰਮੁਖ ਸ਼ਬਦ ਰੂਪ ਸਤਿਗੁਰ ਦੀ ਇੱਛਾ ਭਾਵ ਗੁਰਮੁਖ ਦੇ ਰਸਤੇ ਚੱਲਦਾ ਹੈ, ਫਿਰ ਉਹ ਸਤਿਗੁਰ ਰੂਪ ਜਹਾਜ਼ ਵਿੱਚ ਸਵਾਰ ਹੋ ਜਾਂਦਾ ਹੈ। ਫਿਰ ਗੁਰੂ ਜੀ ਕਹਿੰਦੇ ਹਨ ਕਿ ਜਿਨ੍ਹਾਂ ਗੁਰਮੁਖਾਂ ਨੂੰ ਸ਼ਬਦ ਰੂਪ ਸਤਿਗੁਰੂ ਪ੍ਰਭੂ ਨਾਲ ਮਿਲਾ ਦਿੰਦਾ ਹੈ, ਉਹ ਬੜੇ ਵੱਡਿਆਂ ਭਾਗਾਂ ਵਾਲੇ ਅਤੇ ਧੰਨਤਾ ਯੋਗ ਹਨ। ਗੁਰੂ ਜੀ ਮਨ ਨੂੰ ਸੰਬੋਧਿਤ ਕਰਦੇ ਹਨ ਅਤੇ ਆਖਦੇ ਹਨ, ਤੂੰ ਰੱਬੀ ਗੁਣ ਅਖਤਿਆਰ ਕਰ ਅਤੇ ਉਹਨਾਂ ਦਾ ਵਿਸਤਾਰ ਆਪਣੇ ਅੰਦਰ ਚੌੜਾ ਕਰ, ਭਾਵ ਗੁਣਾਂ ਨਾਲ ਭਰਪੂਰ ਕਰ। ਪਰ ਇਹਨਾਂ ਗੁਣਾਂ ਦੀ ਸੋਝੀ ਕਿੱਥੋਂ ਆਵੇ ਅਤੇ ਇਹਨਾਂ ਨੂੰ ਗ੍ਰਹਿਣ ਕਰਨ ਦਾ ਤਰੀਕਾ ਕਿੱਥੋਂ ਸਿੱਖਿਆ ਜਾਵੇ? ਉੱਤਰ ਵਿੱਚ ਗੁਰੂ ਜੀ ਆਖਦੇ ਹਨ, ਗੁਰਮੁਖ ਸੱਜਣ ਗੁਣਕਾਰੀਆਂ, ਮਿਲ ਸੱਜਣ ਹਰ ਗੁਣ ਗਾਏ। ਭਾਵ ਉਸ ਗੁਣਾਂ ਦੇ ਮਾਲਕ ਗੁਰ ਸੱਜਣ ਦੀ ਸ਼ਰਨ ਲੈ ਅਤੇ ਫਿਰ ਉਹ ਤੇਰੇ ਤੇ ਇਹ ਪਰਉਪਕਾਰ ਕਰ ਦੇਵੇਗਾ। ਕਿਉਂਕਿ ਹਰ ਮਨੁੱਖ ਦੇ ਅੰਦਰ ਜਾਣੇ ਅਣਜਾਣੇ ਆਪਣੇ ਮੂਲ ਗੋਬਿੰਦ ਦੀ ਪਿਆਸ ਲੱਗੀ ਹੋਈ ਹੈ ਅਤੇ ਮੂਲ ਗੁਣਾਂ ਦਾ ਭੰਡਾਰ ਹੈ, ਪਰ ਮੂਲ ਤੱਕ ਪਹੁੰਚਣ ਪਹਿਚਾਣ ਵਾਲਾ ਕੇਵਲ ਸਤਿਗੁਰ ਹੈ। ਮੇਰੇ ਗੋਬਿੰਦਾ ਗੁਣ ਗਾਵਾਂ ਤ੍ਰਿਪਤ ਮਨ ਹੋਏ, ਅੰਤਰ ਪਿਆਸ ਹਰ ਨਾਮ ਕੀ, ਗੁਰ ਤੁਸ ਮਿਲਾਵੇ ਸੋਏ ਰਹਾਓ। ਸੋ ਮਨੁੱਖ ਦਾ ਸਾਰਾ ਯਤਨ ਸਤਿਗੁਰ ਦੀ ਪ੍ਰਸੰਨਤਾ ਹਾਸਲ ਕਰਨੀ ਹੈ। ਜੇ ਗੁਰੂ ਤੁਠ ਜਾਵੇ, ਯਾਨੀ ਪ੍ਰਸੰਨ ਹੋ ਜਾਵੇ, ਤਾਂ ਉਹ ਮਨ ਨੂੰ ਰੱਬੀ ਰੰਗ ਨਾਲ ਭਾਵ ਗੁਣਾਂ ਨਾਲ ਰੰਗ ਦੇਵੇ। ਮਨ ਰੰਗੇ ਵਡਭਾਗਿਓ, ਗੁਰ ਤੁਠਾ ਕਰੇ ਪਸਾਓ। ਸਤਿਗੁਰ ਸਾਨੂੰ ਕਿਉਂ ਨਹੀਂ ਮਿਲਦਾ? ਕਿਉਂਕਿ ਮਨੁੱਖ ਅਗਿਆਨਤਾ ਦੇ ਹਨੇਰੇ ਵਿੱਚ ਹੈ, ਜਿਸ ਨੇ ਇਸ ਦੇ ਅੰਦਰ ਭਰਮ ਪਾ ਦਿੱਤਾ ਹੈ। ਸਤਿਗੁਰ ਸਾਡੇ ਪਾਸ ਹੈ, ਫਿਰ ਵੀ ਸਾਡਾ ਅਗਿਆਨ ਇੱਕ ਪਰਦਾ ਪਾਈ ਰੱਖਦਾ ਹੈ। ਅੰਤਰ ਅਗਿਆਨ ਦੁਖ ਭਰਮ ਹੈ, ਵਿੱਚ ਪਰਦਾ ਦੂਰ ਪਿਆਸ।
ਸ਼ਬਦ ਰੂਪ ਸਤਿਗੁਰ ਤੋਂ ਬਿਨਾਂ ਹਰ ਨਾਮ ਪ੍ਰਾਪਤ ਨਹੀਂ ਹੋ ਸਕਦਾ। ਗੁਰੂ ਰੂਪ ਜਹਾਜ਼ ਉੱਪਰ ਚੜ੍ਹ ਉਪਰੰਤ ਹੀ ਈਸ਼ਵਰੀ ਦਰਗਾਹ ਪ੍ਰਾਪਤ ਹੁੰਦੀ ਹੈ, ਭਾਵ ਨਾਮ ਰੂਪ ਦੀ ਸਮਝ ਆਉਂਦੀ ਹੈ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।